ਜਿਹੜਾ ਆਪਣਾ ਤਾਜੇ ਜਿਹੜੇ MP ਬਣੇ ਨੇ ਰਾਜਾ ਵੜਿੰਗ, ਉਹ ਵੀ ਨਜ਼ਰ ਰੱਖੀ ਬੈਠੇ ਨੇ ਸੀਟ 'ਤੇ ਵੀ ਜੇ ਸੁਖਬੀਰ ਬਾਦਲ ਆਊਗਾ ਤਾਂ ਮੈਂ ਆਊਂਗਾ। ਹਾਲਾਂਕਿ ਉਹਨਾਂ ਨੂੰ ਚਾਹੀਦਾ ਨਹੀਂ ਇਹ ਗੱਲ, ਕਿਉਂਕਿ ਲੁਧਿਆਣਾ ਵਾਲਿਆਂ ਨੇ ਹੁਣ ਵਿਸ਼ਵਾਸ ਕਰਿਆ। ਪਹਿਲਾਂ ਉਹ ਗਿੱਦੜਬਾਹਾ ਦੇ ਵਿੱਚ ਹੈਗੀ ਸੀ। ਜੇ ਉਹਨਾਂ ਨੂੰ ਇੰਨਾ ਹੀ ਲੱਗਦਾ ਸੀ ਵੀ ਮੈਂ ਗਿੱਦੜਬਾਹਾ ਦੇ ਵਿੱਚ ਦੁਬਾਰੇ ਉਹ ਕਰਨਾ, ਫਿਰ ਉਹ ਗਿੱਦੜਬਾਹਾ 'ਚ ਰਹਿ ਜਾਂਦੇ। ਸੁਖਰਾਜ ਸਿੰਘ ਨਿਆਮੀ ਵਾਲਾ ਉਹ ਵੀ ਇੱਕ ਸਮਝ ਲਓ ਵੀ ਉਹਦਾ ਜਿਹੜਾ ਪਿਤਾ ਹੈ, ਉਹ ਜਿਹੜਾ ਇਹ ਕਾਂਡ ਹੋਏ ਨੇ, ਬਹਿਬਲ ਕਲਾਂ ਗੋਲੀ ਕਾਂਡ ਹੋਇਆ ਜਾਂ ਜਿਹੜੀਆਂ ਬੇਅਦਬੀਆਂ ਹੋਈਆਂ ਨੇ, ਉਹਦੇ ਵਿੱਚ ਸ਼ਹੀਦ ਮੰਨਿਆ ਗਿਆ। ਅਤੇ ਉਹ ਕਹਿ ਰਿਹਾ ਕਿ ਸਾਨੂੰ ਹੁਣ ਤੱਕ ਕਿਸੇ ਨੇ ਵੀ ਉਹ ਨਹੀਂ ਦਿੱਤਾ, ਇਨਸਾਫ ਨਹੀਂ ਦਿੱਤਾ, ਵੀ ਜੇ ਅਸੀਂ ਅੱਗੇ ਆਵਾਂਗੇ ਤਾਂ ਅਸੀਂ ਇਨਸਾਫ ਦੀ ਗੱਲ ਕਰਾਂਗੇ। ਦੀਪ ਸਿੱਧੂ ਦਾ ਭਾਈ ਜਿਹੜਾ ਮਨਦੀਪ ਸਿੱਧੂ, ਉਸ ਨੂੰ ਤਰਸੇਮ ਸਿੰਘ ਨੇ, ਜਿਹੜੇ ਆਪਣੇ ਭਾਈ ਸਾਹਿਬ ਦੇ ਪਿਤਾ ਜੀ ਨੇ ਜਾਂ ਜਿਹੜੇ ਆਪਣੇ ਹੁਣ MP ਨੇ ਫਰੀਦਕੋਟ ਤੋਂ, ਉਹਨਾਂ ਨੇ ਅੱਗੇ ਕਰਤਾ। ਪਰ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਇੱਕ ਤੀਜੀ ਧਿਰ, ਪ੍ਰਧਾਨ ਮੰਤਰੀ ਬਾਜੇਕੇ ਦੇ ਪਰਿਵਾਰ ਨੇ ਵੀ ਐਲਾਨ ਕੀਤਾ ਵਾ ਵੀ ਪ੍ਰਧਾਨ ਮੰਤਰੀ ਬਾਜੇਕੇ ਇੱਥੋਂ ਚੋਣ ਲੜਨਗੇ। ਅਤੇ ਉਹਨਾਂ ਨੂੰ ਸੋਚ ਕੇ ਗੱਲ ਕਰਨੀ ਚਾਹੀਦੀ ਹੈ ਵੀ ਸਾਰਿਆਂ ਨੂੰ ਇਕਜੁੱਟ ਬਣਾ ਕੇ, ਏਕਾ ਕਰਕੇ ਪਹਿਲਾਂ ਸੋਚਣ ਵੀ ਕਿਹਨੂੰ ਮੈਂ ਮੈਦਾਨ 'ਚ ਉਤਾਰਨਾ, ਐਂ ਤਾਂ ਫਿਰ ਗੱਲ ਇੱਧਰ ਉੱਧਰ ਚਲੀ ਜਾਣੀ ਹੈ। ਮੈਨੂੰ ਐਂ ਦੱਸੋ ਜੀ, ਸਿੱਖ ਜਥੇਬੰਦੀਆਂ ਸੁਖਰਾਜ ਸਿੰਘ ਨਿਆਮੀ ਵਾਲੇ ਦਾ ਸਾਥ ਦੇਣ ਜਾਂ ਜਿਹੜਾ ਹੁਣ ਆਪਣੇ ਪੰਥ ਦੇ ਵੱਲੋਂ ਖੜ੍ਹਾਏ ਜਾਣਗੇ ਮਨਦੀਪ ਸਿੰਘ ਸਿੱਧੂ, ਉਹਨਾਂ ਦਾ ਸਾਥ ਦੇਣ ਜਾਂ ਪ੍ਰਧਾਨ ਮੰਤਰੀ ਬਾਜੇਕੇ ਦਾ ਸਾਥ ਦੇਣ? ਜਿਹੜੀ ਪੰਥ ਦੀ ਵੋਟ ਆ ਉਹ ਤਾਂ ਵੰਡੀ ਗਈ, ਫਾਇਦਾ ਫੇਰ ਪਾਰਟੀਆਂ ਨੂੰ ਹੋ ਜਾਣਾ। ਇਹ ਚੀਜ਼ਾਂ ਇਹਨਾਂ ਨੂੰ ਦੇਖਣੀਆਂ ਪੈਣਗੀਆਂ। ਇੱਕ ਪਲੇਟਫਾਰਮ 'ਤੇ ਇਕੱਠੇ ਹੋਣਗੇ ਤਾਂ ਇੱਕ ਬੰਦਾ ਲੈ ਕੇ ਆਉਣ, ਚਾਹੇ ਸਿੱਧੂ ਦੇ ਭਾਈ ਨੂੰ ਚੁਣ ਲੈਣ, ਦੀਪ ਸਿੱਧੂ ਦੇ ਨੂੰ, ਚਾਹੇ ਸੁਖਰਾਜ ਸਿੰਘ ਨੂੰ ਚੁਣ ਲੈਣ, ਚਾਹੇ ਪ੍ਰਧਾਨ ਮੰਤਰੀ ਬਾਜੇਕੇ ਨੂੰ ਚੁਣ ਲੈਣ। ਜਿਹੜਾ ਡਿੰਪੀ ਢਿੱਲੋਂ ਸੀ, ਉਹ ਰਾਜਾ ਵੜਿੰਗ ਤੋਂ ਕੁਛ ਕੁ ਹਜ਼ਾਰ ਵੋਟਾਂ ਨਾਲ ਫਰਕ ਨਾਲ ਸੀ, ਮਤਲਬ ਜਿੱਤ ਸਕਦੇ ਸੀ। ਰਾਜਾ ਵੜਿੰਗ ਕੁਛ ਕੁ ਹਜ਼ਾਰ ਵੋਟਾਂ ਨਾਲ ਪਿਛਲੀ ਵਾਰ ਉੱਥੋਂ ਜਿੱਤੇ ਸੀ। ਫਿਰ ਇਹਦਾ ਮਤਲਬ ਵੀ ਅਕਾਲੀ ਦਲ ਦਾ ਵੋਟ ਬੈਂਕ ਹੈਗਾ ਸੀ, ਕਿਉਂਕਿ ਜਿਹੜੀ ਵੋਟ ਹੁੰਦੀ ਆ ਉਹ ਅਕਾਲੀ ਦਲ ਦੀ ਜਾਂ ਪਾਰਟੀ ਦੀ ਹੁੰਦੀ ਆ, ਉਮੀਦਵਾਰ ਦੀ ਵੋਟ ਸਿਰਫ 10-20 ਕੁ ਹਜ਼ਾਰ ਹੁੰਦੀ ਹੈ, ਲੱਖਾਂ ਦੀ ਜਿਹੜੀ ਵੋਟ ਫਿਰ ਮਤਲਬ ਅਕਾਲੀ ਦਲ ਉੱਥੋਂ ਸਟਰੋਂਗ ਹੈ। ਜੇ ਸੁਖਬੀਰ ਬਾਦਲ ਉੱਥੋਂ ਆਉਂਦਾ ਤਾਂ ਉਹ ਵੀ ਚੈਲੰਜ ਦੇ ਸਕਦੇ ਨੇ। ਗਿੱਦੜਬਾਹਾ ਤੋਂ ਤੁਹਾਨੂੰ ਲੁਧਿਆਣੇ ਆਏ ਹੋ ਤੁਸੀਂ, ਰਵਨੀਤ ਬਿੱਟੂ ਉਰੇ ਤੁਹਾਡੇ ਬਰਾਬਰ ਦੇ ਕੈਂਡੀਡੇਟ ਸੀ, ਲੋਕਾਂ ਨੇ ਤੁਹਾਡੇ 'ਤੇ ਵਿਸ਼ਵਾਸ ਜਤਾਇਆ, ਕਿਉਂਕਿ ਉਹਨਾਂ ਨੇ ਦੁਬਾਰੇ ਕਾਂਗਰਸ ਹੀ ਜਿਤਾਈ ਹੈ, ਕੈਂਡੀਡੇਟ ਬਦਲਿਆ। ਜੇ ਤੁਸੀਂ ਵੀ ਬਦਲ ਕੇ ਦੁਬਾਰਾ ਗਿੱਦੜਬਾਹੇ ਜਾਓਗੇ, ਫਿਰ ਉਹ ਵਿਸ਼ਵਾਸ ਕਿਹਤੇ ਕਰਨਗੇ? ਦੁਬਾਰੇ ਕਾਂਗਰਸ ਆ ਜਾਊਗੀ? ਵਰਕਰ ਕਿਹਦੇ ਮਗਰ ਜਾਵੇ ਜੀ? ਹੁਣ ਵਰਕਰ ਲੁਧਿਆਣੇ ਦਾ ਤੁਹਾਡੇ ਮਗਰ ਆ ਗਿਆ, ਉਹਨਾਂ ਨੇ ਬਿੱਟੂ ਛੱਡ ਕੇ ਤੁਹਾਨੂੰ ਚੁਣ ਲਿਆ, ਰਾਜੇ ਵੜਿੰਗ ਨੂੰ ਚੁਣ ਲਿਆ। ਹੁਣ ਰਾਜਾ ਵੜਿੰਗ ਫੇਰ ਛਾਲ ਮਾਰ ਕੇ ਗਿੱਦੜਬਾਹੇ ਗਿਆ, ਹੁਣ ਉਹ ਕਿਹਨੂੰ ਚੁਣਨਗੇ?
ਇਹ ਚੀਜ਼ਾਂ ਦੇਖਣੀਆਂ ਹੋਣਗੀਆਂ। ਕਿਸੇ ਇੱਕ ਲਾ ਲਓ ਵੀ ਆਪਾਂ ਮਨੋਰਥ ਨੂੰ ਲੈ ਕੇ ਆਪਾਂ ਲੋਕਾਂ ਨਾਲ ਦਗੇਬਾਜ਼ੀ ਨਹੀਂ ਵਾਰ-ਵਾਰ ਕਰ ਸਕਦੇ, ਲੋਕ ਮੂਰਖ ਨਹੀਂ ਹੈਗੇ।
ਸਤਿ ਸ਼੍ਰੀ ਅਕਾਲ ਜੀ, ਮੈਂ ਹਰਵਿੰਦਰ ਕੌਰ, ਰੋਜ਼ਾਨਾ ਟਾਈਮ ਦੇਖਣ ਵਾਲੇ ਸਾਰੇ ਸਰੋਤਿਆਂ ਦਾ ਸਵਾਗਤ ਹੈ। ਗਿੱਦੜਬਾਹਾ ਦੀਆਂ ਜਿਮਨੀ ਚੋਣਾਂ ਨੂੰ ਲੈ ਕੇ ਸਿਆਸਤ ਦਾ ਅਖਾੜਾ ਪਹਿਲਾਂ ਹੀ ਭਖਦਾ ਹੋਇਆ ਨਜ਼ਰ ਆ ਰਿਹਾ ਹੈ। ਬੇਸ਼ੱਕ ਐਲਾਨ ਹੋਣਾ ਹਜੇ ਬਾਕੀ ਆ ਤੇ ਉੱਥੇ ਦੇਖਣਯੋਗ ਇਹ ਹੋਵੇਗਾ ਕਿ ਕੌਣ ਕਿਸ ਦੀ ਅੜੀ ਪਾਉਂਦਾ ਹੈ ਤੇ ਕੌਣ ਕਿਸ ਨੂੰ ਕਿੰਨੀ ਕੁ ਟੱਕਰ ਦਿੰਦਾ ਹੈ। ਦੱਸ ਦਈਏ ਕਿ ਅੱਜ ਮੇਰੇ ਨਾਲ ਮੇਰੇ ਸਹਿਯੋਗੀ ਪਰਮਵੀਰ ਸਿੰਘ ਜੁੜੇ ਨੇ ਤੇ ਅੱਜ ਉਹਨਾਂ ਨਾਲ ਸਿਆਸਤ ਦੇ ਮੁੱਦੇ ਨਾਲ ਗੱਲਬਾਤ ਕਰਾਂਗੇ। ਸਤਿ ਸ਼੍ਰੀ ਅਕਾਲ ਪਰਮ ਜੀ, ਕਿਵੇਂ ਹੋ ਜੀ? ਗਿੱਦੜਬਾਹਾ ਦੀਆਂ ਜਿਮਨੀ ਚੋਣਾਂ ਨੂੰ ਕਿਵੇਂ ਦੇਖਦੇ ਹੋ ਜੀ?
ਜਿਹੜੀਆਂ ਗਿੱਦੜਬਾਹਾ ਦੀਆਂ ਚੋਣਾਂ ਨੇ ਹਰਵਿੰਦਰ ਕੌਰ ਜੀ, ਇਹ ਚਾਹੇ ਹਜੇ ਤੱਕ ਸਰਕਾਰ ਨੇ ਐਲਾਨ ਨਹੀਂ ਕੀਤਾ, ਪਰ ਹੌਟ ਸੀਟ ਮੰਨੀ ਜਾ ਰਹੀ ਹੈ।
ਹਾਂਜੀ।
ਹਰ ਇੱਕ ਦੀਆਂ ਨਜ਼ਰਾਂ ਜਿਹੜੀਆਂ ਨੇ ਉਹ ਗਿੱਦੜਬਾਹਾ ਦੇ ਉੱਤੇ ਟਿਕੀਆਂ ਹੋਈਆਂ ਨੇ, ਕਿਉਂਕਿ ਇੱਥੇ ਹੁਣ ਜਿਹੜਾ ਆਪਣਾ ਤਾਜ਼ੇ ਜਿਹੜੇ MP ਬਣੇ ਨੇ ਰਾਜਾ ਵੜਿੰਗ, ਉਹ ਵੀ ਨਜ਼ਰ ਰੱਖੀ ਬੈਠੇ ਨੇ ਸੀਟ 'ਤੇ ਵੀ ਜੇ ਸੁਖਬੀਰ ਬਾਦਲ ਆਊਗਾ ਤਾਂ ਮੈਂ ਆਊਂਗਾ।
ਜੀ
ਹਾਲਾਂਕਿ ਉਹਨਾਂ ਨੂੰ ਚਾਹੀਦਾ ਨਹੀਂ ਇਹ ਗੱਲ, ਕਿਉਂਕਿ ਲੁਧਿਆਣਾ ਵਾਲਿਆਂ ਨੇ ਹੁਣ ਵਿਸ਼ਵਾਸ ਕਰਿਆ।
ਜੀ।
ਪਹਿਲਾਂ ਉਹ ਗਿੱਦੜਬਾਹਾ ਦੇ ਵਿੱਚ ਹੈਗੀ ਸੀ। ਜੇ ਉਹਨਾਂ ਨੂੰ ਇੰਨਾ ਹੀ ਲੱਗਦਾ ਸੀ ਵੀ ਮੈਂ ਗਿੱਦੜਬਾਹਾ ਦੇ ਵਿੱਚ ਦੁਬਾਰੇ ਉਹ ਕਰਨਾ, ਫਿਰ ਉਹ ਗਿੱਦੜਬਾਹਾ 'ਚ ਰਹਿ ਜਾਂਦੇ। ਉਹਨਾਂ ਨੂੰ ਕੀ ਲੋੜ ਸੀ ਲੁਧਿਆਣੇ ਆਉਣ ਦੀ ਜਾਂ MP ਦੀਆਂ ਚੋਣਾਂ ਲੜਨ ਦੀ? ਜਿਹੜੇ ਲੋਕਾਂ ਨੇ ਤੁਹਾਡੇ 'ਤੇ ਵਿਸ਼ਵਾਸ ਕਰਿਆ, ਤੁਸੀਂ ਉਹਨਾਂ ਦਾ ਹੁਣ ਵਿਸ਼ਵਾਸ ਨਾ ਨਾ ਖਤਮ ਕਰੋ।
ਇਸ ਵਾਰ ਜਿਮਨੀ ਚੋਣਾਂ ਨੂੰ ਲੈ ਕੇ ਗੱਲ ਕਰੀਏ ਆਪਾਂ ਤਾਂ ਦੇਖਿਆ ਉੱਥੇ ਕਿ ਇਸ ਵਾਰ ਇਹ ਦਿਲਚਸਪੀ ਜੀ ਆ, ਇੱਕ ਪਾਸੇ ਸੁਖਰਾਜ ਸਿੰਘ ਨਿਆਮੀ ਵਾਲੇ ਨੇ ਤੇ ਦੂਜੇ ਪਾਸੇ ਦੀਪ ਸਿੱਧੂ ਦਾ ਭਰਾ, ਕੌਣ ਕਿਸ ਦੀ ਅੜੀ ਭੰਨੂਗਾ?
ਜਿਹੜਾ ਸੁਖਰਾਜ ਸਿੰਘ ਨਿਆਮੀ ਵਾਲਾ ਹੈ, ਉਹ ਵੀ ਇੱਕ ਸਮਝ ਲਓ ਵੀ ਉਹਦਾ ਜਿਹੜਾ ਪਿਤਾ ਹੈ, ਉਹ ਜਿਹੜਾ ਇਹ ਕਾਂਡ ਹੋਏ ਨੇ, ਬਹਿਬਲ ਕਲਾਂ ਗੋਲੀ ਕਾਂਡ ਹੋਇਆ ਜਾਂ ਜਿਹੜੀਆਂ ਬੇਅਦਬੀਆਂ ਹੋਈਆਂ ਨੇ, ਉਹਦੇ ਵਿੱਚ ਸ਼ਹੀਦ ਮੰਨਿਆ ਗਿਆ।
ਜੀ।
ਅਤੇ ਉਹ ਕਹਿ ਰਿਹਾ ਕਿ ਸਾਨੂੰ ਹੁਣ ਤੱਕ ਕਿਸੇ ਨੇ ਵੀ ਉਹ ਨਹੀਂ ਦਿੱਤਾ, ਇਨਸਾਫ ਨਹੀਂ ਦਿੱਤਾ, ਵੀ ਜੇ ਅਸੀਂ ਅੱਗੇ ਆਵਾਂਗੇ ਤਾਂ ਅਸੀਂ ਇਨਸਾਫ ਦੀ ਗੱਲ ਕਰਾਂਗੇ, ਆਪਣੀ ਆਵਾਜ਼ ਜਾਂ ਆਪਣੇ ਪੰਥ ਦੀ ਆਵਾਜ਼ ਅੱਗੇ ਲੈ ਕੇ ਆਵਾਂਗੇ। ਅਤੇ ਦੂਜੇ ਪਾਸੇ ਦੀਪ ਸਿੱਧੂ ਦਾ ਭਾਈ ਜਿਹੜਾ ਮਨਦੀਪ ਸਿੱਧੂ, ਉਸ ਨੂੰ ਤਰਸੇਮ ਸਿੰਘ ਨੇ, ਜਿਹੜੇ ਆਪਣੇ ਭਾਈ ਸਾਹਿਬ ਦੇ ਪਿਤਾ ਜੀ ਨੇ ਜਾਂ ਜਿਹੜੇ ਆਪਣੇ ਹੁਣ MP ਨੇ ਫਰੀਦਕੋਟ ਤੋਂ, ਉਹਨਾਂ ਨੇ ਅੱਗੇ ਕਰਤਾ। ਪਰ ਉਹਨਾਂ ਨੇ ਇਹ ਨਹੀਂ ਦੇਖਿਆ ਵੀ ਇੱਕ ਤੀਜੀ ਧਿਰ ਪ੍ਰਧਾਨ ਮੰਤਰੀ ਬਾਜੇਕੇ ਦੇ ਪਰਿਵਾਰ ਨੇ ਵੀ ਐਲਾਨ ਕੀਤਾ ਵਾ ਵੀ ਪ੍ਰਧਾਨ ਮੰਤਰੀ ਬਾਜੇਕੇ ਇੱਥੋਂ ਚੋਣ ਲੜਨਗੇ। ਅਤੇ ਉਹਨਾਂ ਨੂੰ ਸੋਚ ਕੇ ਗੱਲ ਕਰਨੀ ਚਾਹੀਦੀ ਹੈ ਵੀ ਸਾਰਿਆਂ ਨੂੰ ਇਕਜੁੱਟ ਬਣਾ ਕੇ, ਏਕਾ ਕਰਕੇ ਪਹਿਲਾਂ ਸੋਚਣ ਵੀ ਕਿਹਨੂੰ ਮੈਦਾਨ 'ਚ ਉਤਾਰਨਾ। ਐਂ ਤਾਂ ਫਿਰ ਗੱਲ ਇੱਧਰ ਉੱਧਰ ਚਲੀ ਜਾਣੀ ਹੈ, ਸਾਰੇ ਜਿਵੇਂ ਆਪਾਂ ਕਹਿੰਦੇ ਹਾਂ ਵੀ ਵੰਡਿਆ ਜਾਣਾ ਮਾਹੌਲ।
ਪ੍ਰਧਾਨ ਮੰਤਰੀ ਬਾਜੇਕੇ ਦਾ ਸਾਥ ਦੇਣਗੀਆਂ ਸਿੱਖ ਜਥੇਬੰਦੀਆਂ?
ਮੈਨੂੰ ਐਂ ਦੱਸੋ ਜੀ, ਸਿੱਖ ਜਥੇਬੰਦੀਆਂ ਸੁਖਰਾਜ ਸਿੰਘ ਨਿਆਮੀ ਵਾਲੇ ਦਾ ਸਾਥ ਦੇਣ ਜਾਂ ਜਿਹੜਾ ਹੁਣ ਆਪਣੇ ਪੰਥ ਦੇ ਵੱਲੋਂ ਖੜ੍ਹਾਏ ਜਾਣਗੇ ਮਨਦੀਪ ਸਿੰਘ ਸਿੱਧੂ, ਉਹਨਾਂ ਦਾ ਸਾਥ ਦੇਣ ਜਾਂ ਪ੍ਰਧਾਨ ਮੰਤਰੀ ਬਾਜੇਕੇ ਦਾ ਸਾਥ ਦੇਣ? ਜਿਹੜੀ ਪੰਥ ਦੀ ਵੋਟ ਆ ਉਹ ਤਾਂ ਵੰਡੀ ਗਈ, ਫਾਇਦਾ ਫੇਰ ਪਾਰਟੀਆਂ ਨੂੰ ਹੋ ਜਾਣਾ।
ਇਹ ਚੀਜ਼ਾਂ ਇਹਨਾਂ ਨੂੰ ਦੇਖਣੀਆਂ ਪੈਣਗੀਆਂ। ਇੱਕ ਪਲੇਟਫਾਰਮ 'ਤੇ ਇਕੱਠੇ ਹੋਣਗੇ ਤਾਂ ਇੱਕ ਬੰਦਾ ਲੈ ਕੇ ਆਉਣ, ਚਾਹੇ ਸਿੱਧੂ ਦੇ ਭਾਈ ਨੂੰ ਚੁਣ ਲੈਣ, ਦੀਪ ਸਿੱਧੂ ਦੇ ਨੂੰ, ਚਾਹੇ ਸੁਖਰਾਜ ਸਿੰਘ ਨੂੰ ਚੁਣ ਲੈਣ, ਚਾਹੇ ਪ੍ਰਧਾਨ ਮੰਤਰੀ ਬਾਜੇਕੇ ਨੂੰ ਚੁਣ ਲੈਣ, ਜੇ ਦੂਸਰੀਆਂ ਪਾਰਟੀਆਂ ਨੂੰ ਥੋੜ੍ਹਾ ਉੱਪਰ ਜਾਣਾ।
ਤੁਸੀਂ ਜੇ ਆਪਾਂ ਇਹ ਤਿੰਨਾਂ ਨੂੰ ਅਲੱਗ ਤੇ ਤੌਰ ਤੇ ਦੇਖੀਏ ਤਾਂ ਇਹਨਾਂ ਦੇ ਤਿੰਨਾਂ ਦੀ ਵੋਟਾਂ ਦੀ ਵੰਡ ਹੋ ਸਕਦੀ ਆ, ਤੇ ਫਿਰ ਕਿਹੜੀ ਸਿਆਸਤ ਦੇ ਵਿੱਚ ਜਿਹੜੀ ਕਿ ਪਾਰਟੀ ਆ ਕਿਹੜੀ ਜਿੱਤ ਸਕਦੀ, ਤੁਹਾਨੂੰ ਲੱਗ ਸਕਦਾ ਕਿਹੜੀ ਪਾਰਟੀ ਜਿਹੜਾ ਕਿ ਜ਼ਿਆਦਾਤਰ ਆਪਣਾ ਹਿੱਸਾ ਉੱਪਰ ਰੱਖ ਰਹੀ ਆ?
ਦੇਖੋ, ਹੁਣ ਤੱਕ ਉੱਥੇ ਦੋ ਵਾਰ ਰਾਜਾ ਵੜਿੰਗ ਵਿਧਾਇਕ ਬਣ ਗਏ, ਠੀਕ ਹੈ। ਉਸ ਤੋਂ ਪਹਿਲਾਂ ਮਨਪ੍ਰੀਤ ਬਾਦਲ ਉੱਥੇ ਅਕਾਲੀ ਦਲ ਤੋਂ ਲਗਾਤਾਰ ਵਿਧਾਇਕ ਬਣਦੇ ਆ ਰਹੇ ਸੀ ਅਤੇ ਉਹ ਫਿਰ PPP 'ਚ ਚਲੇ ਗਏ। ਚਲੋ ਉਹਨਾਂ ਦਾ ਫਿਰ ਵੋਟ ਬੈਂਕ ਟੁੱਟ ਗਿਆ। ਅਕਾਲੀ ਦਲ ਨੇ ਚਲੋ ਫਾਇਦਾ ਨਹੀਂ ਹੋਇਆ, ਨਾ ਅਕਾਲੀ ਦਲ ਨੂੰ ਫਾਇਦਾ ਹੋਇਆ, ਨਾ PPP ਨੂੰ ਹੋਇਆ। ਰਾਜਾ ਵੜਿੰਗ ਉੱਥੋਂ ਜਿੱਤ ਗਿਆ, ਪਰ ਹੁਣ ਰਾਜਾ ਵੜਿੰਗ ਵੀ ਉੱਥੋਂ ਚਲਿਆ ਗਿਆ, ਉਹ ਲੁਧਿਆਣੇ ਆ ਗਿਆ। ਚਲੋ ਜੇ ਉਹ ਦੁਬਾਰੇ ਆਉਂਦਾ, ਟੱਕਰ ਫੇਰ ਉਨੀ ਓ ਪੈਣੀ ਹੈ, ਕਿਉਂਕਿ ਸੁਖਬੀਰ ਬਾਦਲ ਦੀਆਂ ਵੀ ਗੱਲਾਂ ਕਹੀਆਂ ਜਾ ਰਹੀਆਂ ਨੇ ਸੁਖਬੀਰ ਬਾਦਲ ਆਊਗਾ। ਉੱਧਰ ਸੁਖਬੀਰ ਬਾਦਲ ਦੀਆਂ ਗੱਲਾਂ ਕਰਕੇ ਇੱਥੇ ਡਿੰਪੀ ਢਿੱਲੋਂ ਅਕਾਲੀ ਦਲ 'ਚੋਂ ਭੱਜਿਆ ਸੀ ਵੀ ਮੈਨੂੰ ਇੱਥੇ ਟਿਕਟ ਨਹੀਂ ਮਿਲਣੀ, ਉਹ ਆਮ ਆਦਮੀ ਪਾਰਟੀ ਵੱਲੋਂ ਚਿਹਰਾ ਹੋ ਸਕਦੇ ਨੇ ਵੀ ਉਹ ਇੱਥੋਂ ਉਮੀਦਵਾਰ ਐਲਾਨੇ ਜਾ ਸਕਦੇ ਨੇ। ਫਿਰ ਤਾਂ ਐਂ ਸਮਝ ਲਓ ਵੀ ਜਿਹੜਾ ਡਿੰਪੀ ਢਿੱਲੋਂ ਸੀ ਉਹ ਰਾਜਾ ਵੜਿੰਗ ਤੋਂ ਕੁਛ ਕੁ ਹਜ਼ਾਰ ਵੋਟਾਂ ਨਾਲ ਫਰਕ ਨਾਲ ਸੀ, ਮਤਲਬ ਜਿੱਤ ਸਕਦੇ ਸੀ। ਰਾਜਾ ਵੜਿੰਗ ਕੁਛ ਕੁ ਹਜ਼ਾਰ ਵੋਟਾਂ ਨਾਲ ਪਿਛਲੀ ਵਾਰ ਉੱਥੋਂ ਜਿੱਤੇ ਸੀ। ਫਿਰ ਇਹਦਾ ਮਤਲਬ ਵੀ ਅਕਾਲੀ ਦਲ ਦਾ ਵੋਟ ਬੈਂਕ ਹੈਗਾ ਸੀ, ਕਿਉਂਕਿ ਜਿਹੜੀ ਵੋਟ ਹੁੰਦੀ ਆ ਉਹ ਅਕਾਲੀ ਦਲ ਦੀ ਜਾਂ ਪਾਰਟੀ ਦੀ ਹੁੰਦੀ ਆ, ਉਮੀਦਵਾਰ ਦੀ ਵੋਟ ਸਿਰਫ 10-20 ਕੁ ਹਜ਼ਾਰ ਹੁੰਦੀ ਹੈ, ਲੱਖਾਂ ਦੀ ਜਿਹੜੀ ਵੋਟ। ਫਿਰ ਮਤਲਬ ਅਕਾਲੀ ਦਲ ਉੱਥੋਂ ਸਟਰੋਂਗ ਹੈ। ਜੇ ਸੁਖਬੀਰ ਬਾਦਲ ਉੱਥੋਂ ਆਉਂਦਾ ਤਾਂ ਉਹ ਵੀ ਚੈਲੰਜ ਦੇ ਸਕਦੇ ਨੇ।
ਤੇ ਰਾਜਾ ਵੜਿੰਗ ਕਹਿੰਦੇ ਜੇ ਮਨਪ੍ਰੀਤ ਬਾਦਲ, ਸੁਖਬੀਰ ਬਾਦਲ ਕਹਿੰਦੇ ਜੇ ਦੋਨੇ ਗਿੱਦੜਬਾਹਾ ਦੀ ਜਿਮਨੀ ਚੋਣਾਂ ਲੜਦੇ ਨੇ ਤਾਂ ਮੈਂ ਲੁਧਿਆਣੇ ਤੋਂ ਅਸਤੀਫਾ ਦੇ ਦੇਵਾਂਗਾ।
ਆਪਾਂ ਇਹ ਗੱਲ ਕਹੀਏ ਵੀ ਤੁਸੀਂ ਲੁਧਿਆਣੇ ਤੋਂ ਅਸਤੀਫਾ ਕਿਉਂ ਦਓਗੇ? ਤੁਸੀਂ ਫਿਰ ਗਿੱਦੜਬਾਹਾ ਤੋਂ ਗਏ ਹੀ ਕਿਉਂ ਸੀ? ਪਹਿਲਾਂ ਤੁਸੀਂ ਗਿੱਦੜਬਾਹਾ ਦੇ ਲੋਕਾਂ ਤੋਂ ਆਪਣਾ ਵਿਸ਼ਵਾਸ ਖੋਇਆ, ਪਹਿਲਾਂ ਉੱਥੋਂ MLA ਦੀ ਸੀਟ ਛੱਡੀ ਹੈ। ਹੁਣ ਤਾਂ ਚਲੋ ਤੁਸੀਂ ਲੁਧਿਆਣੇ ਆ ਗਏ, ਕੋਈ ਗੱਲ ਨਹੀਂ, ਤੁਹਾਨੂੰ ਵਧਾਈਆਂ ਭਾਈ। ਫਿਰ ਹੁਣ ਤੁਸੀਂ ਲੁਧਿਆਣਾ ਵਾਲਿਆਂ ਨੂੰ ਇੰਨੀ ਛੇਤੀ 2-3 ਮਹੀਨੇ 'ਚ ਹੋ ਕੀ ਗਿਆ, ਤੁਸੀਂ ਫੇਰ ਛੱਡ ਕੇ ਉੱਧਰ ਹੀ ਜਾ ਰਹੇ ਹੋ। ਫਿਰ ਇਹ ਰਾਜਨੀਤੀ ਦੇ ਵਿੱਚ ਪੰਜਾਬ ਦੇ ਲੋਕਾਂ ਦਾ ਵਿਸ਼ਵਾਸ ਕਿੱਥੇ ਰਹੂਗਾ? ਇੰਨਾ ਜਿਹੜਾ ਪੈਸੇ ਦਾ ਖਰਚਾ, ਹੁਣ ਦੁਬਾਰੇ ਫੇਰ ਲੋਕ ਸਭਾ ਦੀ ਸੀਟ ਲੁਧਿਆਣੇ ਦੀ ਫੇਰ ਲੜਨਗੇ ਕੋਈ, ਫੇਰ ਜਿਮਨੀ ਚੋਣ ਹੋਊਗੀ, ਫੇਰ ਖਰਚਾ ਹੋਊਗਾ। ਇਹ ਗੱਲਾਂ ਤੋਂ ਗੁਰੇਜ਼ ਕਰਨਾ ਚਾਹੀਦਾ। ਇਹ ਨਿੱਜੀ ਫੈਸਲੇ ਜਿਹੜੇ ਨੇ ਨਾ, ਇਹਨਾਂ ਤੋਂ ਗੁਰੇਜ਼ ਕਰਨਾ ਚਾਹੀਦਾ, ਕਿਉਂਕਿ ਇਹ ਤੁਹਾਡੀ ਨਿੱਜੀ ਰਾਏ ਹੋ ਸਕਦੀ ਵੀ ਮੈਂ ਉੱਥੇ ਜਾ ਕੇ ਲੜਾਂਗਾ। ਤੁਸੀਂ ਪਾਰਟੀ ਦੇ ਪ੍ਰਧਾਨ ਹੋ ਸਕਦੇ ਹੋ, ਪਰ ਇਹ ਨਹੀਂ ਹੁੰਦਾ ਵੀ ਤੁਸੀਂ ਲੋਕਾਂ ਦਾ ਵਿਸ਼ਵਾਸ ਖਤਮ ਕਰੋਗੇ।
ਇਸ ਤਰ੍ਹਾਂ ਜਿਹੜਾ ਕਿ ਲੋਕਾਂ ਦਾ ਵਿਸ਼ਵਾਸ ਪਾਰਟੀ ਤੋਂ ਵੀ ਉੱਠ ਜਾਂਦਾ ਹੈ ਤੇ ਉਮੀਦਵਾਰ ਤੋਂ ਵੀ।
ਤਾਂ ਉੱਠੀ ਜੀ, ਕਿਉਂਕਿ ਉਹਨਾਂ ਨੇ ਹੁਣ ਗਿੱਦੜਬਾਹਾ ਤੋਂ ਤੁਹਾਨੂੰ ਲੁਧਿਆਣੇ ਆਏ ਹੋ ਤੁਸੀਂ, ਰਵਨੀਤ ਬਿੱਟੂ ਉਰੇ ਤੁਹਾਡੇ ਬਰਾਬਰ ਦੇ ਕੈਂਡੀਡੇਟ ਸੀ, ਲੋਕਾਂ ਨੇ ਤੁਹਾਡੇ 'ਤੇ ਵਿਸ਼ਵਾਸ ਜਤਾਇਆ, ਕਿਉਂਕਿ ਉਹਨਾਂ ਨੇ ਦੁਬਾਰੇ ਕਾਂਗਰਸ ਹੀ ਜਿਤਾਈ ਹੈ, ਕੈਂਡੀਡੇਟ ਬਦਲਿਆ। ਜੇ ਤੁਸੀਂ ਵੀ ਬਦਲ ਕੇ ਦੁਬਾਰਾ ਗਿੱਦੜਬਾਹੇ ਜਾਓਗੇ, ਫਿਰ ਉਹ ਵਿਸ਼ਵਾਸ ਕਿਹਤੇ ਕਰਨਗੇ? ਦੁਬਾਰੇ ਕਾਂਗਰਸ ਆ ਜੂਗੀ ਉੱਥੇ? ਕਦੇ ਵੀ ਨਹੀਂ ਆਊਗੀ। ਜੇ ਤੁਸੀਂ ਪ੍ਰਧਾਨ ਹੋ, ਪ੍ਰਧਾਨ ਦਾ ਮਤਲਬ ਇਹ ਨਹੀਂ ਹੁੰਦਾ ਵੀ ਤੁਸੀਂ ਲੋਕਾਂ ਦੇ ਜਜ਼ਬਾਤਾਂ ਨਾਲ ਖੇਡ ਕੇ ਅੱਗੇ ਦੀ ਅੱਗੇ, ਹੁਣ ਤੁਸੀਂ ਗਿੱਦੜਬਾਹਾ ਤੋਂ ਲੁਧਿਆਣੇ ਆ ਗਏ, ਲੁਧਿਆਣੇ ਤੋਂ ਫਿਰ ਤੁਸੀਂ ਗਿੱਦੜਬਾਹਾ ਚਲੇ ਗਏ। ਲੋਕਾਂ ਦਾ ਵੀ ਕੁਛ ਰੱਖਣਾ ਪਊਗਾ। ਲੋਕ ਵਰਕਰ ਕਿਹਦੇ ਮਗਰ ਜਾਵੇ ਜੀ? ਹੁਣ ਵਰਕਰ ਲੁਧਿਆਣੇ ਦਾ ਤੁਹਾਡੇ ਮਗਰ ਆ ਗਿਆ, ਉਹਨਾਂ ਨੇ ਬਿੱਟੂ ਛੱਡ ਕੇ ਤੁਹਾਨੂੰ ਚੁਣ ਲਿਆ, ਰਾਜੇ ਵੜਿੰਗ ਨੂੰ ਚੁਣ ਲਿਆ। ਹੁਣ ਰਾਜਾ ਵੜਿੰਗ ਫੇਰ ਛਾਲ ਮਾਰ ਕੇ ਗਿੱਦੜਬਾਹੇ ਗਿਆ, ਹੁਣ ਉਹ ਕਿਹਨੂੰ ਚੁਣਨਗੇ? ਇਹ ਚੀਜ਼ਾਂ ਦੇਖਣੀਆਂ ਹੋਣਗੀਆਂ। ਕਿਸੇ ਇੱਕ ਲਾ ਲਓ ਵੀ ਆਪਾਂ ਮਨੋਰਥ ਨੂੰ ਲੈ ਕੇ ਆਪਾਂ ਲੋਕਾਂ ਨਾਲ ਦਗੇਬਾਜ਼ੀ ਨਹੀਂ ਵਾਰ-ਵਾਰ ਕਰ ਸਕਦੇ, ਲੋਕ ਮੂਰਖ ਨਹੀਂ ਹੈਗੇ।
ਤੇ ਆਮ ਆਦਮੀ ਪਾਰਟੀ ਦੀ ਗੱਲ ਕਰੀਏ ਆਪਾਂ, ਆਮ ਆਦਮੀ ਪਾਰਟੀ ਦੇ ਵੱਲੋਂ ਤੁਹਾਨੂੰ ਕੌਣ ਲੱਗਦਾ ਵੀ ਕਿਹੜੇ ਕੈਂਡੀਡੇਟ ਹੋ ਸਕਦੇ ਨੇ ਜ਼ਿਆਦਾਤਰ? ਕਿਉਂਕਿ ਇੱਕ ਪਾਸੇ ਡਿੰਪੀ ਢਿੱਲੋਂ ਹੁਣ ਆਮ ਆਦਮੀ ਪਾਰਟੀ 'ਚ ਆਏ ਨੇ, ਉਹ ਪਹਿਲਾਂ ਇਲੈਕਸ਼ਨ ਵੀ ਲੜੀਆਂ ਉਹਨਾਂ ਨੇ, ਤੇ ਸੁਖਬੀਰ ਸਿੰਘ ਬਾਦਲ ਨੇ ਉਹਨਾਂ ਨੂੰ 10 ਦਿਨਾਂ ਦਾ ਸਮਾਂ ਵੀ ਦਿੱਤਾ ਸੀਗਾ। ਤੁਹਾਨੂੰ ਲੱਗਦਾ ਕਿ ਆਮ ਆਦਮੀ ਪਾਰਟੀ ਦੇ ਵੱਲੋਂ ਡਿੰਪੀ ਢਿੱਲੋਂ ਹੋ ਸਕਦੇ ਨੇ?
ਨਹੀਂ, ਆਮ ਆਦਮੀ ਪਾਰਟੀ ਵੱਲੋਂ 90% ਡਿੰਪੀ ਢਿੱਲੋਂ ਹੀ ਹੈ, ਕਿਉਂਕਿ ਉਹਦੇ ਨਾਲ ਵਾਅਦਾ ਵੀ ਹੋਇਆ ਅਤੇ TV ਚੈਨਲਾਂ ਦੇ ਉੱਤੇ ਸੁਰਖੀਆਂ 'ਚ ਵੀ ਚੱਲਿਆ ਵੀ ਉਮੀਦਵਾਰ ਹੋ ਸਕਦੇ ਨੇ। ਪਰ ਇਹਦੇ ਨਾਲ ਕਿਤੇ ਨਾ ਕਿਤੇ ਜਿਹੜੇ ਉੱਥੇ ਗਿੱਦੜਬਾਹੇ ਦੇ ਝਾੜੂ ਦੇ ਵਰਕਰ ਨੇ, ਉਹਨਾਂ ਨੂੰ ਢਾਹ ਲੱਗੂਗੀ, ਉਹ ਵੋਟ ਪਾਉਣਗੇ, ਕਿਉਂਕਿ ਉੱਥੇ ਲਾਈਨ ਦੇ ਵਿੱਚ ਕਿਸੇ ਹੋਰ ਕੈਂਡੀਡੇਟ ਦਾ ਵੀ ਤਾਂ ਨਾਂ ਹੋਊਗਾ। ਹੁਣ ਡਿੰਪੀ ਢਿੱਲੋਂ ਲਿਆ ਕੇ ਇਹਨਾਂ ਨੇ ਉੱਪਰ ਬਿਠਾਤਾ ਇਹਦੇ, ਫਿਰ ਜਿਹੜੇ ਆਮ ਬੰਦੇ ਉੱਦਣ ਦੇ ਟਾਟ ਵਿਛਾ ਰਹੇ ਨੇ, ਉੱਦਣ ਦੀ ਮਿਹਨਤ ਕਰ ਰਹੇ ਨੇ ਗਿੱਦੜਬਾਹਾ ਦੇ ਵਿੱਚ, ਉਹ ਕਿੱਥੇ ਜਾਣਗੇ? ਉਹਨਾਂ ਦਾ ਤਾਂ ਨੰਬਰ ਕੱਟ ਗਿਆ। ਫਿਰ ਤੁਸੀਂ ਮੈਨੂੰ ਐਂ ਦੱਸੋ ਵੀ ਆਮ ਆਦਮੀ ਪਾਰਟੀ ਰਹਿ ਕਿੱਥੇ ਗਈ? ਫਿਰ ਤਾਂ ਦੂਸਰੀਆਂ ਪਾਰਟੀਆਂ ਵਾਂਗ ਬਣ ਗਈ ਇਹ।
ਤੁਹਾਡੇ ਹਿਸਾਬ ਨਾਲ ਲੋਕ ਜ਼ਿਆਦਾ ਪਾਰਟੀ ਤੇ ਵਿਸ਼ਵਾਸ ਕਰਦੇ ਨੇ ਜਾਂ ਉਮੀਦਵਾਰ ਤੇ?
ਨਾ ਤਾਂ ਜੀ ਹੁਣ ਕਿਸੇ ਪਾਰਟੀ 'ਤੇ ਵਿਸ਼ਵਾਸ ਹੈ, ਨਾ ਕਿਸੇ ਉਮੀਦਵਾਰ 'ਤੇ ਵਿਸ਼ਵਾਸ ਹੈ। ਵੋਟ ਤਾਂ ਜੀ ਹੁਣ ਕਿਸੇ ਨਾ ਕਿਸੇ ਨੂੰ ਪਾਉਣੀ ਓ ਹੈ। ਦੇਖੋ ਹੁਣ ਤੁਸੀਂ ਲਾ ਲਓ ਵੀ ਸਾਰੀਆਂ ਪਾਰਟੀਆਂ ਨੇ, ਕਿਸੇ ਨੇ ਚੱਕ ਕੇ ਕੋਈ ਲੈ ਲਿਆ, ਕਿਸੇ ਨੇ ਕੋਈ ਲੈ ਲਿਆ, ਆਹ ਹੁਣ ਚੱਕ ਕੇ ਡਿੰਪੀ ਢਿੱਲੋਂ ਇਹਨਾਂ ਨੇ ਲੈ ਲਿਆ। ਹੁਣ ਇਹ ਨਹੀਂ ਪਤਾ ਵੀ ਮਨਪ੍ਰੀਤ ਬਾਦਲ ਅਕਾਲੀ ਦਲ 'ਚ ਆ ਜਾਵੇ, ਅਤੇ ਜਿਹੜੀ ਸਿਮਰਤ ਕੌਰ ਬਾਦਲ ਹੈ ਉਹਨੂੰ ਹੁਣ ਇਹਨਾਂ ਨੇ ਚੋਣ ਇੰਚਾਰਜ ਲਾ ਤਾ। ਮਤਲਬ ਇਹਨਾਂ ਨੂੰ ਲੱਗਦਾ ਵੀ ਮੁਕਾਬਲਾ ਟਫ ਆ। ਹੁਣ ਸ਼ਾਇਦ ਇਹ ਇੱਥੇ ਪੂਰਾ ਜ਼ੋਰ ਮਾਰਨਗੇ ਅਕਾਲੀ ਦਲ ਵਾਲੇ। ਸੌਖਾ ਡਿੰਪੀ ਢਿੱਲੋਂ ਵਾਸਤੇ ਵੀ ਨਹੀਂ ਹੈਗਾ। ਜੇ ਆਪਾਂ ਕਹੀਏ ਵੀ ਉਹ ਆਮ ਆਦਮੀ ਪਾਰਟੀ ਦਾ ਬੰਦਾ, ਸੌਖਾ ਉਹਦੇ ਲਈ ਵੀ ਨਹੀਂ।
ਪਹਿਲਾਂ ਆਮ ਆਦਮੀ ਪਾਰਟੀ ਦੇ ਮੁੱਖ ਮੰਤਰੀ ਭਗਵੰਤ ਮਾਨ ਜਦੋਂ ਜਲੰਧਰ ਦੀਆਂ ਜਿਮਨੀ ਚੋਣਾਂ ਹੋਈਆਂ, ਉਹਨਾਂ ਨੇ ਉੱਥੇ ਪੱਕੇ ਡੇਰੇ ਲਾਏ, ਕਹਿੰਦੇ ਕਿ ਹੁਣ ਤਾਂ ਗਿੱਦੜਬਾਹਾ 'ਚ ਵੀ ਅਸੀਂ ਬਾਜੀ ਮਾਰ ਕੇ ਜਾਵਾਂਗੇ।
ਨਹੀਂ, ਜਿਹੜੀ ਹੁਣ ਉੱਥੇ ਜਲੰਧਰ ਦੇ ਵਿੱਚ ਕੋਠੀ ਲਈ ਸੀ ਉਹ ਛੱਡ ਕੇ ਆਉਣਗੇ ਫਿਰ? ਉਹ ਕਹਿੰਦੇ ਸੀ ਵੀ ਹਫ਼ਤੇ 'ਚੋਂ 2 ਦਿਨ ਅਸੀਂ ਜਲੰਧਰ ਰਹਾਂਗੇ, ਫਿਰ ਹੁਣ ਹਫ਼ਤੇ 'ਚੋਂ 2 ਦਿਨ ਫਿਰ ਗਿੱਦੜਬਾਹੇ ਵੀ ਰਹਿਣਗੇ।
ਇਹ ਸਭ ਜੀ ਜੁਮਲੇਬਾਜ਼ੀਆਂ ਨੇ। ਆਪਾਂ ਕਿਸੇ ਵੀ ਪਾਰਟੀ ਦੇ ਹੱਕ 'ਚ ਨਹੀਂ, ਪਰ ਲੋਕਾਂ ਨੂੰ ਬੇਵਕੂਫ ਬਣਾਉਣਾ ਤਾਂ ਛੱਡ ਦਿਓ। ਤੁਸੀਂ ਵੀ ਦੂਜੀਆਂ ਪਾਰਟੀਆਂ ਵਾਂਗ ਲੋਲੀਪੌਪ ਦੇਣ ਲੱਗ ਗਏ। ਸੋਚਣੇ ਵਾਲੀ ਗੱਲ ਹੈ ਇਹ। ਹੁਣ ਤੁਸੀਂ ਗਿੱਦੜਬਾਹੇ ਪੱਕੇ ਡੇਰੇ ਲਾਉਣੇ ਨੇ। ਜਿੱਦਣ ਦੇ ਤੁਸੀਂ ਜਲੰਧਰ ਜਿੱਤੇ ਹੋ, ਜਲੰਧਰ ਤੋਂ ਬਾਅਦ ਤੁਸੀਂ ਦੁਬਾਰੇ ਗਏ ਹੋ ਉੱਥੇ? ਤੁਸੀਂ ਕਹਿੰਦੇ ਸੀ ਵੀ ਹਫ਼ਤੇ 'ਚ 2 ਦਿਨ ਅਸੀਂ ਜਲੰਧਰ ਲਾਉਣੇ ਨੇ, ਭਗਵੰਤ ਮਾਨ ਕਹਿੰਦਾ ਸੀ ਮੈਂ ਜਲੰਧਰ ਲਾਊਂਗਾ, ਮੁੜ ਕੇ ਗਿਆ ਉੱਥੇ? ਇਹੀ ਹਾਲ ਗਿੱਦੜਬਾਹੇ ਵਾਲਿਆਂ ਦਾ ਹੋਣਾ। ਇਹੀ ਹਾਲ ਰਾਜੇ ਵੜਿੰਗ ਨੇ ਗਿੱਦੜਬਾਹੇ ਵਾਲਿਆਂ ਦਾ ਕਰਕੇ ਛਾਲ ਮਾਰ ਕੇ ਲੁਧਿਆਣੇ ਆ ਗਏ, ਹੁਣ ਲੁਧਿਆਣੇ ਤੋਂ ਫੇਰ ਗਿੱਦੜਬਾਹੇ ਜਾਣ ਨੂੰ ਫਿਰਦਾ। ਮੰਨ ਲਓ ਲੋਕ ਤਾਂ ਮੂਰਖ ਨੇ ਜੀ, ਇਹ ਲੋਕਾਂ ਨੂੰ ਇਹ ਸਮਝਣਾ ਪਊਗਾ।
ਜੀ, ਸੋ ਬਹੁਤ ਬਹੁਤ ਧੰਨਵਾਦ ਕਰਦੇ ਤੁਸੀਂ ਸਾਨੂੰ ਆਪਣਾ ਕੀਮਤੀ ਸਮਾਂ ਦਿੱਤਾ। ਹੁਣ ਸਾਨੂੰ ਦਿਓ ਇਜਾਜ਼ਤ, ਧੰਨਵਾਦ।